अभी तो ये भी बात होगी कि दूसरी तरफ से गेंदबाजी।
ਬੇਸ਼ੱਕ ਵਿਰਾਟ ਕੋਹਲੀ ਆਊਟ ਹੋ ਗਿਆ ਸੀ, ਪਰ ਸਾਨੂੰ ਪੂਰਾ ਵਿਸ਼ਵਾਸ ਸੀ ਕਿਉਂਕਿ ਸਾਰਿਆਂ ਦੀਆਂ ਦੁਆਵਾਂ, ਜੈਕਾਰੇ ਲੱਗ ਰਹੇ ਸੀ, ਬੋਲੇ ਸੋ ਨਿਹਾਲ ਦੇ ਨਾਰੇ ਲੱਗ ਰਹੇ ਸੀ ਤੇ ਜਿੱਤ ਯਕੀਨਨ ਸੀ। ਅਰਦਾਸ ਕਰੋ ਉਸ ਬਾਬੇ ਨੂੰ, ਉਸ ਮਾਤਾ ਨੂੰ, ਉਸ ਪ੍ਰਗਟ ਪਰਵਰਦੀਗਾਰ ਨੂੰ ਕਿ ਆਪਾਂ ਕੱਪ ਜਿਹੜਾ ਚੈਂਪੀਅਨ ਚੈਂਪੀਅਨਸ਼ਿਪ ਦਾ ਕੱਪ ਆ ਜਿਹੜਾ ਉਹ ਲੈ ਕੇ ਆਈਏ।
ਅੱਜ ਆਸਟ੍ਰੇਲੀਆ ਨੂੰ ਹਰਾ ਕੇ ਅਸੀਂ ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ। ਚੱਕ ਦੇ ਇੰਡੀਆ! ਬਹੁਤ ਖੁਸ਼ੀ ਦੀ ਗੱਲ ਆ, ਅੱਜ ਇੰਡੀਆ ਨੇ ਆਸਟ੍ਰੇਲੀਆ ਨੂੰ ਹਰਾਇਆ। ਅਸੀਂ ਫਾਈਨਲ ਵੀ ਜਿੱਤਾਂਗੇ।
ਭਾਰਤ ਨੇ ਆਸਟ੍ਰੇਲੀਆ ਨੂੰ ਹਰਾ ਕੇ ਫਾਈਨਲ ਮੈਚ 'ਚ ਜਿਵੇਂ ਹੀ ਪਹੁੰਚੀ ਤਾਂ ਨਾਭਾ ਸ਼ਹਿਰ 'ਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ। ਨਾਭਾ ਸ਼ਹਿਰ ਦੇ ਪਟਿਆਲਾ ਗੇਟ ਬੱਸ ਸਟੈਂਡ ਦੇ ਵਿੱਚ ਕ੍ਰਿਕਟ ਪ੍ਰੇਮੀ ਪੰਕਜ ਪੱਪੂ ਵੱਲੋਂ ਵੱਡੀ ਸਕਰੀਨ ਲਗਾ ਕੇ ਸਾਰੇ ਹੀ ਕ੍ਰਿਕਟ ਪ੍ਰੇਮੀ ਇੱਕ ਜਗ੍ਹਾ ਤੇ ਇਕੱਠੇ ਹੋਏ ਸਨ ਅਤੇ ਜਿਵੇਂ ਹੀ ਇੰਡੀਆ ਨੇ ਛੇ ਰਨ ਦੀ ਬਾਊਂਡਰੀ ਦੇ ਨਾਲ ਜਿੱਤ ਹਾਸਲ ਕੀਤੀ ਤਾਂ ਢੋਲ ਦੀ ਥਾਪ ਤੇ ਭੰਗੜੇ ਪਾ ਕੇ ਖੁਸ਼ੀ ਮਨਾਈ ਗਈ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕ ਖੁਸ਼ੀ 'ਚ ਝੂਮਦੇ ਨਜ਼ਰ ਆ ਰਹੇ ਨੇ। ਕ੍ਰਿਕਟ ਪ੍ਰੇਮੀਆਂ ਨੇ ਕਿਹਾ ਕਿ ਭਾਵੇਂ ਕਿ ਵਿਰਾਟ ਕੋਹਲੀ ਆਊਟ ਹੋ ਗਏ ਸੀ, ਪਰ ਉਹਨਾਂ ਨੇ ਇੰਡੀਆ ਨੂੰ ਜਿੱਤ ਦੇ ਕਰੀਬ ਪਹੁੰਚਾ ਦਿੱਤਾ ਸੀ ਅਤੇ ਸਾਨੂੰ ਪੂਰੀ ਉਮੀਦ ਸੀ ਕਿ ਭਾਰਤ ਜਿੱਤ ਹਾਸਲ ਕਰਕੇ ਹੀ ਫਾਈਨਲ 'ਚ ਪਹੁੰਚੇਗਾ। ਦੋ ਹਜ਼ਾਰ ਤੇਈ 'ਚ ਵਰਲਡ ਕੱਪ 'ਚ ਆਸਟ੍ਰੇਲੀਆ ਨੇ ਭਾਰਤ ਨੂੰ ਹਰਾਇਆ ਸੀ ਅਤੇ ਉਸ ਦਾ ਬਦਲਾ ਭਾਰਤ ਨੇ ਲੈ ਲਿਆ। ਇਸ ਮੌਕੇ ਕ੍ਰਿਕਟ ਪ੍ਰੇਮੀਆਂ ਨੇ ਕਿਹਾ ਕਿ ਜਦੋਂ ਮੈਚ ਸ਼ੁਰੂ ਹੋਇਆ, ਉਦੋਂ ਤੋਂ ਹੀ ਅਸੀਂ ਵੱਡੀ ਸਕਰੀਨ ਲਗਾ ਕੇ ਮੈਚ ਦੇਖ ਰਹੇ ਹਾਂ ਅਤੇ ਖੂਬ ਆਨੰਦ ਮਾਣ ਰਹੇ ਸੀ, ਪਰ ਸਾਨੂੰ ਪੂਰਾ ਯਕੀਨ ਸੀ ਕਿ ਭਾਰਤ ਫਾਈਨਲ ਵਿੱਚ ਜ਼ਰੂਰ ਪਹੁੰਚੇਗਾ। ਭਾਵੇਂ ਕਿ ਵਿਰਾਟ ਕੋਹਲੀ ਆਊਟ ਹੋ ਗਏ ਸੀ, ਪਰ ਸਾਨੂੰ ਪੂਰਾ ਯਕੀਨ ਸੀ ਕਿ ਇੰਡੀਆ ਟੀਮ ਜਿੱਤ ਹਾਸਲ ਕਰਕੇ ਹੀ ਫਾਈਨਲ 'ਚ ਜਾਵੇਗੀ ਅਤੇ ਕ੍ਰਿਕਟ ਪ੍ਰੇਮੀਆਂ 'ਚ ਭਾਰੀ ਖੁਸ਼ੀ ਪਾਈ ਜਾ ਰਹੀ ਹੈ।
यहाँ पे सिंगल ही मिला है। कई बार तो ऐसा लगता है कि फैंस के घर में भी होता है। अगर पहले प्लेट भाई पर खत्म करा था तो बड़ा मजा आता।
दिल से निकली है वो, क्योंकि दो हज़ार ग्यारह के फाइनल में गौती भाई ने शतक मिस किया था।
मांग थी पर मिले नहीं। बाईस में पच्चीस, वहां भी सिंगल ही मिलेगा।
ਦੇਖੋ, ਬਾਲਾ ਜੀ ਦਾ ਦਿਨ ਸੀ, ਸ਼੍ਰੀ ਹਨੂਮਾਨ ਜੀ ਦਾ ਦਿਨ ਸੀ ਤੇ ਜਿੱਤ ਤਾਂ ਯਕੀਨਨ ਸੀ। ਬੇਸ਼ੱਕ ਵਿਰਾਟ ਕੋਹਲੀ ਆਊਟ ਹੋ ਗਿਆ ਸੀ, ਪਰ ਸਾਨੂੰ ਪੂਰਾ ਵਿਸ਼ਵਾਸ ਸੀ ਕਿਉਂਕਿ ਸਾਰਿਆਂ ਦੀਆਂ ਦੁਆਵਾਂ, ਜੈਕਾਰੇ ਲੱਗ ਰਹੇ ਸੀ, ਬੋਲੇ ਸੋ ਨਿਹਾਲ ਦੇ ਨਾਰੇ ਲੱਗ ਰਹੇ ਸੀ ਤੇ ਜਿੱਤ ਯਕੀਨਨ ਸੀ। ਤੇ ਗੱਲ ਇਹ ਹੈ ਵੀ ਅਸੀਂ ਨਗਰ ਕੌਂਸਲ ਨਾਭਾ ਵੱਲੋਂ ਸਾਡੀ ਸਾਰੀ ਐਮਸੀ ਟੀਮ ਤੇ ਸਾਡੇ ਐਮਐਲਏ ਦੇਵਮਾਨ ਸਾਹਿਬ ਦਾ ਹੁਕਮ ਸੀ, ਕੋਈ ਵੀ ਧਰਮ ਦਾ ਪ੍ਰੋਗਰਾਮ ਹੈ, ਕਿਸੇ ਵੀ ਤਰੀਕੇ ਦਾ ਸੋਸ਼ਲ ਖੁਸ਼ੀ ਦਾ ਪ੍ਰੋਗਰਾਮ ਹੈ, ਉਹ ਪਟਿਆਲਾ ਗੇਟ ਬੱਸ ਸਟੈਂਡ ਨਿਭਾਓ। ਤੇ ਬੇਸ਼ੱਕ ਅੱਜ ਸੈਮੀਫਾਈਨਲ ਦੀ ਅਸੀਂ ਉਹ ਵੀ ਇੱਥੇ ਕੀਤਾ ਤੇ ਅਗਲੀ ਵਾਰ ਫਾਈਨਲ ਵੀ ਇਸੇ ਵਾਜੇ ਗਾਜੇ ਨਾਲ, ਇਹ ਤੋਂ ਵੱਧ ਇਕੱਠ ਨਾਲ। ਤੁਸੀਂ ਦੇਖਿਆ ਸਾਰੇ ਨੱਚ ਰਹੇ ਸੀ, ਝੂਮ ਰਹੇ ਸੀ, ਹੱਸ ਰਹੇ ਸੀ, ਗਾ ਰਹੇ ਸੀ, ਢੋਲ ਤੇ ਨੱਚ ਰਹੇ ਸੀ ਤੇ ਐਵੇਂ ਹੀ ਵਾਜੇ ਗਾਜੇ ਨਾਲ ਜਿਹੜਾ ਵੱਡਾ ਰਸ਼ ਤੇ ਵੱਡੇ ਇਕੱਠ ਨਾਲ ਜਿਹੜਾ ਫਾਈਨਲ ਮੈਚ ਵੀ ਇੱਥੇ ਐਤਵਾਰ ਦਾ ਦਿਨ ਹੈ, ਪੂਰਾ ਰੰਗਾ ਰੰਗ ਪ੍ਰੋਗਰਾਮ ਕਰਕੇ ਇੱਥੇ ਦਿਖਾਇਆ ਜਾਊਗਾ। ਤੇ ਮੇਰੀ ਬੇਨਤੀ ਹੈ ਨਾਭਾ ਨਿਵਾਸੀਆਂ ਨੂੰ ਕਿ ਐਤਵਾਰ ਨੂੰ ਆਓ ਸਾਰੇ ਇੱਥੇ ਇਕੱਠੇ ਰਲ ਕੇ ਮੈਚ ਦੇਖੀਏ ਤੇ ਦੁਆ ਕਰੋ, ਅਰਦਾਸ ਕਰੋ ਉਸ ਬਾਬੇ ਨੂੰ, ਉਸ ਮਾਤਾ ਨੂੰ, ਉਸ ਪ੍ਰਗਟ ਪਰਵਰਦੀਗਾਰ ਨੂੰ ਕਿ ਆਪਾਂ ਕੱਪ ਜਿਹੜਾ ਚੈਂਪੀਅਨ ਚੈਂਪੀਅਨਸ਼ਿਪ ਦਾ ਕੱਪ ਆ ਜਿਹੜਾ ਉਹ ਲੈ ਕੇ। ਅਸੀਂ ਇੱਕ ਚੀਜ਼ ਦੇਖੀ ਆ ਵੀ ਜਿੰਨੀ ਦੇਰ ਮੈਚ ਚੱਲਦਾ ਰਿਹਾ ਭੋਲੇਨਾਥ ਦੇ ਭਜਨ ਚੱਲੀ ਗਏ।
ਹਾਂਜੀ।
ਮੈਚ ਕਿਵੇਂ ਹਾਰ ਜਾਂਦੇ ਸੀ? ਨਾਲੇ ਅੱਜ ਤਾਂ ਹਨੂਮਾਨ ਜੀ ਦਾ ਦਿਨ ਸੀ, ਮੰਗਲਵਾਰ ਸੀ। ਹੁਣ ਐਤਵਾਰ ਨੂੰ ਵੀ ਝੰਡੇ ਗੱਡਾਂਗੇ, ਚਾਹੇ ਸਾਊਥ ਅਫਰੀਕਾ ਜੇ ਚਾਹੇ ਨਿਊਜ਼ੀਲੈਂਡ ਆ ਜੇ, ਦੋਨਾਂ ਨੂੰ ਹਰਾ ਕੇ ਭੇਜਾਂਗੇ ਚੈਂਪੀਅਨ ਟਰੋਫੀ ਐਤਕੀ ਆਪਣੇ ਭਾਰਤ ਦੇ ਹੱਥ ਵਿੱਚ। ਜੈ ਮਾਤਾ ਦੀ।